ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। Waheguru ji ਕਾ ਖਾਲਸਾ, Waheguru ji ਕੀ ਫਤਿਹ। ਤੁਸੀਂ ਵੇਖ ਰਹੇ ਹੋ ਸ੍ਰੀ ਹਰਿਮੰਦਰ ਸਾਹਿਬ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ, ਜਿਨ੍ਹਾਂ ਦੇ ਸਵੇਰੇ ਸਵੇਰੇ ਦਰਸ਼ਨ ਹੁੰਦੇ ਆ। ਭਾਗਾਂ ਵਾਲੇ ਹੁੰਦੇ ਆ ਲੋਕ ਜਿਹੜੇ ਦਰਸ਼ਨ ਕਰਦੇ ਆ Waheguru ji ਦੇ, ਤੇ Waheguru ji ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਕਰਦੇ ਨੇ। Waheguru ji ਸਾਰਿਆਂ ਦੇ ਹੀ ਦੁੱਖ ਦਰਦ ਦੂਰ ਕਰਨਾ ਤੇ ਜਿਹੜੇ ਵੇਖਦੇ ਪਏ ਆ ਸਾਰਿਆਂ ਦੀਆਂ ਮਨੋਭਾਵਨਾਵਾਂ ਪੂਰੀਆਂ ਕਰਨੀਆਂ। Waheguru ji ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਮਿਹਰਬਾਨ ਹੋ ਜਾਂਦੇ ਆ ਤੇ ਕਿਹੜੇ ਵੇਲੇ ਆਪਣੀਆਂ ਮੂੰਹੋਂ ਮੰਗੀਆਂ ਮੁਰਾਦਾਂ Waheguru ji ਦੇ ਘਰ ਬਹੁਤ ਜਲਦੀ ਪੂਰੀਆਂ ਹੋ ਜਾਂਦੀਆਂ ਨੇ। Waheguru ji ਕਿਰਪਾ ਕਰਨ ਸਾਰਿਆਂ ਤੇ, ਸਾਰਿਆਂ ਨੂੰ ਹੀ ਤੰਦਰੁਸਤੀਆਂ ਬਖਸ਼ਣ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। Waheguru ji. ਪਿਆਰੀ ਸਾਧ ਸੰਗਤ ਜੀ, ਦਰਸ਼ਨ ਕਰੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ। ਸਵੇਰ ਦਾ ਟਾਈਮ ਹੈ Waheguru ji. Satnam Waheguru, Satnam Waheguru, Satnam Waheguru. ਜੇ ਤੁਹਾਨੂੰ Waheguru ji ਦੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਕਮੈਂਟ ਔਰ ਸ਼ੇਅਰ ਜ਼ਰੂਰ ਕਰਿਓ ਆਪਣੇ ਫੈਮਿਲੀ ਦੇ ਨਾਲ, ਸਬਸਕ੍ਰਾਈਬ ਵੀ ਕਰਿਓ। Waheguru ji ਕਾ ਖਾਲਸਾ।